ਕੋਲਡ ਡ੍ਰਿਫ ਕਰਕੇ ਖਾਂਸੀ ਦੀ ਦਵਾਈ ਆ ਜਿਹਦੇ ਪੀਣ ਨਾਲ ਮੱਧ ਪ੍ਰਦੇਸ਼ ਦੇ ਛਿੰਦ ਬੜਾ ਇਲਾਕੇ ਦੇ ਵਿੱਚ ਤਕਰੀਬਨ 16 ਬੱਚਿਆਂ ਦੀ ਜਿਹੜੀ ਹੈਗੀ ਆ ਉਹ ਮੌਤ ਦਾ ਕਾਰਨ ਬਣੀ ਹੈ ਜਿਹੜੀ ਕਿ ਇੱਕ ਬਹੁਤ ਹੀ ਅਫਸੋਸਜਨਕ ਘਟਨਾ ਬਹੁਤ ਦੁਖਦਾਈ ਘਟਨਾ ਆ ਗਈ ਉਹਨਾਂ ਮਾਪੇ ਬਸਤ ਜਿਹਨਾਂ ਦੇ ਬੱਚੇ ਇਸ ਦਵਾਈ ਨਾਲ ਗਏ ਆ ਤੇ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਪ੍ਰੋਐਕਟਿਵ ਸਟੈਪ ਲੈ ਕੇ ਜਿਹੜੀ ਕੋਲਡ ਡ੍ਰਿਫ ਹੈ ਇਹਨੂੰ ਬੈਨ ਕਰ ਦਿੱਤਾ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਬੰਦਾ ਇਹਨੂੰ ਸੇਲ ਨਹੀਂ ਕਰ ਸਕਦਾ ਅਸੀਂ ਸਾਰੇ ਜਿੰਨੇ ਸਾਡੇ ਡਰੱਗ ਕੰਟਰੋਲ ਆਫਸਰਸ ਹੈਗੇ ਆ ਜਿਹੜੇ ਡਰੱਗ ਇੰਸਪੈਕਟਰ ਜਨਨੂ ਅਸੀਂ ਕਹਿ ਦਿੰਨੇ ਆ ਔਰ ਸਿਵਲ ਸਰਜਨ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿੰਨੇ ਸਾਡੇ ਕੈਮਿਸਟ ਆ ਜਿਹੜੇ ਦਵਾਈਆਂ ਦੀਆਂ ਦੁਕਾਨਾਂ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਆਲਰੇਡੀ ਸਾਡਾ ਅਸੀਂ ਉਹਨਾਂ ਨੂੰ ਇਨਫੋਰਮ ਕਰ ਚੁੱਕੇ ਹਾਂ ਕਿ ਕੋਲਡ ਰੈਫਨਾ ਦੀ ਦਵਾਈ ਜਿਹੜੀ ਕਿ ਸ੍ਰੀਸਨ ਫਾਰਮਾਸਿਊਟੀਕਲ ਕੰਪਨੀ ਬਣਾਉਂਦੀ ਆ ਤਾਮਿਲਨਾਡੂ ਦੀ ਉਹ ਬਿਲਕੁਲ ਕਿਸੇ ਨੇ ਨਾ ਖਰੀਦਣੀ ਆ ਤੇ ਨਾ ਹੀ ਕਿਸੇ ਨੇ ਵੇਚਣੀ ਆ ਉਹ ਉਹਦੇ ਤੇ ਸਟ੍ਰਿਕਟ ਬੈਨ ਆ ਤੇ ਇਸ ਕੰਪਨੀ ਦੀਆਂ ਬਾਕੀ ਦਵਾਈਆਂ ਵੀ ਸਾਰੀਆਂ ਥਿਲ ਫਰਦਰ ਆਰਡਰਸ ਨਹੀਂ ਕਰਨੀਆਂ ਇਸ ਤੋਂ ਸਵਾਏ ਜੇ ਕਿਸੇ ਨੂੰ ਖਾਂਸੀ ਹੋਵੇ ਤਾ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਦਵਾਈ ਸਪਲਾਈ ਹੁੰਦੀ ਆ ਉਹ ਪਹਿਲਾਂ ਸਾਡੇ ਕੋਲੇ ਸਟੋਰ ਚ ਆਂਦੀ ਆ ਫਿਰ ਅਸੀਂ ਟੈਸਟ ਕਰਦੇ ਆ ਉਸ ਤੋਂ ਬਾਅਦ ਅਸੀਂ ਕੁਆਰੰਟਾਈਨ ਕਰਕੇ ਜਦੋਂ ਟੈਸਟ ਹੋ ਕੇ ਦਵਾਈ ਕਲੀਅਰ ਹੋ ਜਾਂਦੀ ਆ ਫਿਰ ਅਸੀਂ ਸਾਰੀਆਂ ਦਵਾਈਆਂ ਸਪਲਾਈ ਕਰਦੇ ਆ ਤੁਸੀਂ ਕਿਸੇ ਵੀ ਸਰਕਾਰੀ ਹਸਪਤਾਲ ਤੋਂ ਬਿਨਾਂ ਕਿਸੇ ਝਿਜਕ ਦੇ ਮਤਲਬ ਨ ਡਰ ਹੋ ਕੇ ਤੁਸੀਂ ਜਿਹੜੀ ਉਹ ਦਵਾਈ ਲੈ ਕੇ ਉਹਨੂੰ ਇਸਤੇਮਾਲ ਕਰ ਸਕਦੇ ਹੋ ਵੈਸੇ ਛੋਟੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਜਿਹੜੇ ਆਪਣੇ ਘਰ ਦੇ ਘਰੇਲੂ ਨੁਸਖੇ ਹੈਗੇ ਆ ਜਿਹਦੇ ਚ ਅਸੀਂ ਤુલਸੀ ਦਾ ਪਾਣੀ ਹੋ ਗਿਆ ਜਾ ਆਪਾਂ ਜਿਹੜੀ ਬੜੀ ਅਲਾਈਚੀ ਜਿੰਜਰ ਹੋਰ ਅਸੀਂ ਆਸ਼ਫਗੰਦਾ ਜਿਹੜੋ ਸੇ ਕਾੜਾ ਵੀ ਕਹਿੰਦੇ ਆ ਕਾੜਾ ਦੇ ਸਕਦੇ ਹੋ ਸ਼ਾਇਦ ਦੇ ਸਕਦੇ ਹੋ ਬੱਚਾ ਨੂੰ ਲੇਕਿਨ ਜਿਹੜੀ ਇਹ ਕੋਲਡ ਰੈਫ ਦੀ ਨਾ ਦੀ ਦਵਾਈ ਹੈ ਇਹ ਬਿਲਕੁਲ ਨਹੀਂ ਵਰਤਨੀ ਤੇ ਕਿਸੇ ਵੀ ਜਿਹੜਾ ਕੋਈ ਸਰਟੀਫਾਈਡ ਕੋਈ ਤੁਹਾਡਾ ਅੱਛਾ ਰਿਪਿਊਟਡ ਹਸਪੀਟਲ ਹੈ ਉੱਥੇ ਜਾਓਗੇ ਤਾਂ ਉਹ ਵੀ ਸਟੈਂਡਰਡ ਦੀਆਂ ਦਵਾਈਆਂ ਯੂਜ਼ ਕਰਦੇ ਆ ਸੋ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਤੋਂ ਬਾਅਦ ਇਹ ਦਵਾਈ ਨਹੀਂ ਵੇਚਣੀ ਹੈ ਔਰ ਅਸੀਂ ਬੈਨ ਕਰ ਚੁੱਕੇ ਆ ਜਿਹੜਾ ਵੀ ਜਿੱਥੋਂ ਵੀ ਸਾਨੂੰ ਇਹ ਦਵਾਈ ਮਿਲੇਗੀ ਜਿਹੜਾ ਕੋਈ ਵੇਚਦਾ ਪਾਇਆ ਗਿਆ ਉਹਦੇ ਤੇ ਸਰਕਾਰ ਫਿਰ ਬਹੁਤ ਸਖਤ ਕਾਰਵਾਈ ਕਰੇ ਕੋਲ ਡ੍ਰਿਫ ਕਰਕੇ ਖਾਂਸੀ ਦੀ ਦਵਾਈ ਆ ਜਿਹਦੇ ਪੀਣ ਨਾਲ ਮੱਧ ਪ੍ਰਦੇਸ਼ ਦੇ ਛਿੰਦ ਬੜਾ ਇਲਾਕੇ ਦੇ ਵਿੱਚ ਤਕਰੀਬਨ 16 ਬੱਚਿਆਂ ਦੀ ਜਿਹੜੀ ਹੈਗੀ ਆ ਉਹ ਮੌਤ ਦਾ ਕਾਰਨ ਬਣੀ ਆ ਇਹ ਜਿਹੜੀ ਕਿ ਇੱਕ ਬਹੁਤ ਹੀ ਅਫਸੋਸਜਨਕ ਘਟਨਾ ਬਹੁਤ ਦੁਖਦਾਈ ਘਟਨਾ ਆ ਗਈ ਉਹਨਾਂ ਮਾਪੇ ਬਾਪ ਵਾਸਤੇ ਜਿਨ੍ਹਾਂ ਦੇ ਬੱਚੇ ਇਸ ਦਵਾਈ ਨਾਲ ਗਏ ਆ ਅਸੀਂ ਪੰਜਾਬ ਦੇ ਵਿੱਚ ਜਿਹੜਾ ਹੈਗਾ ਪ੍ਰੋਐਕਟਿਵ ਸਟੈਪ ਲੈ ਕੇ ਜਿਹੜੀ ਕੋਲ ਡ੍ਰਿਪ ਹੈ ਇਹਨੂੰ ਬੈਨ ਕਰ ਦਿੱਤਾ ਪੰਜਾਬ ਦੇ ਵਿੱਚ ਕਿਤੇ ਵੀ ਕੋਈ ਬੰਦਾ ਇਹਨੂੰ ਸੇਲ ਨਹੀਂ ਕਰ ਸਕਦਾ ਅਸੀਂ ਸਾਰੇ ਜਿੰਨੇ ਸਾਡੇ ਡਰੱਗ ਕੰਟਰੋਲ ਆਫਸਰਸ ਹੈਗੇ ਆ ਜਿਹੜੇ ਡਰੱਗ ਇੰਸਪੈਕਟਰ ਜਨਨੂ ਅਸੀਂ ਕਹਿ ਦਿੰਨੇ ਆ ਔਰ ਸਰਵਲ ਸਰਜਨ ਇੰਡੀਅਨ ਮੈਡੀਕਲ ਐਸੋਸੀਏਸ਼ਨ ਜਿੰਨੇ ਸਾਡੇ ਕੇਮਿਸਟ ਆ ਜਿਹੜੇ ਦਵਾਈਆਂ ਦੀਆਂ ਦੁਕਾਨਾਂ ਵਾਲੇ ਉਹਨਾਂ ਨੂੰ ਸਾਰਿਆਂ ਨੂੰ ਅਸੀਂ ਜਿਹੜਾ ਹੈਗਾ ਉਹ ਆਲਰੇਡੀ ਸਾਡਾ ਅਸੀਂ ਉਹਨੂੰ ਇਨਫੋਰਮ ਕਰ ਚੁੱਕੇ ਹਾਂ ਕਿ ਕੋਲਡ ਰੈਫਨਾ ਦੀ ਦਵਾਈ ਜਿਹੜੀ ਕਿ ਸ੍ਰੀ ਸੰ ਫਾਰਮਾਸਿਊਟੀਕਲ ਕੰਪਨੀ ਬਣਾਉਂਦੀ ਆ ਤਾਮਿਲਨਾਡੂ ਦੀ ਉਹ ਬਿਲਕੁਲ ਕਿਸੇ ਨੇ ਨਾ ਖਰੀਦਣੀ ਆ ਤੇ ਨਾ ਹੀ ਕਿਸੇ ਨੇ ਵੇਚਣੀ ਆ ਉਹ ਉਹਦੇ ਤੇ ਸਟ੍ਰਿਕਟ ਬੈਨ ਆ ਤੇ ਇਸ ਕੰਪਨੀ ਦੀਆਂ ਬਾਕੀ ਦਵਾਈਆਂ ਵੀ ਸਾਰੀਆਂ ਥਿਲ ਫਰਦਰ ਆਰਡਰਸ ਨਹੀਂ ਕਰਨੀਆਂ ਇਸ ਤੋਂ ਸਵਾਏ ਜੇ ਕਿਸੇ ਨੂੰ ਖਾਂਸੀ ਹੋਵੇ ਦਾ ਸਰਕਾਰੀ ਹਸਪਤਾਲਾਂ ਦੇ ਵਿੱਚ ਜਿਹੜੀ ਦਵਾਈ ਸਪਲਾਈ ਹੁੰਦੀ ਆ ਉਹ ਪਹਿਲਾਂ ਸਾਡੇ ਕੋਲੇ ਸਟੋਰ ਚ ਆਂਦੀ ਆ ਫਿਰ ਅਸੀਂ ਟੈਸਟ ਕਰਦੇ ਆ ਉਸ ਤੋਂ ਬਾਅਦ ਅਸੀਂ ਕੁਆਰੰਟਾਈਨ ਕਰਕੇ ਜਦੋਂ ਟੈਸਟ ਹੋ ਕੇ ਦਵਾਈ ਕਲੀਅਰ ਹੋ ਜਾਂਦੀ ਆ ਫਿਰ ਅਸੀਂ ਸਾਰੀਆਂ ਦਵਾਈਆਂ ਸਪਲਾਈ ਕਰਦੇ ਆ ਤੁਸੀਂ ਕਿਸੇ ਵੀ ਸਰਕਾਰੀ ਹਸਪਤਾਲ ਤੋਂ ਬਿਨਾਂ ਕਿਸੇ ਝਿਜਕ ਦੇ ਮਤਲਬ ਨ ਡਰ ਹੋ ਕੇ ਤੁਸੀਂ ਜਿਹੜੀ ਉਹ ਦਵਾਈ ਲੈ ਕੇ ਉਹਨੂੰ ਇਸਤੇਮਾਲ ਕਰ ਸਕਦੇ ਹੋ ਵੈਸੇ ਛੋਟੇ ਬੱਚਿਆਂ ਦੇ ਵਿੱਚ ਜਿਹੜਾ ਹੈਗਾ ਜਿਹੜੇ ਆਪਣੇ ਘਰ ਦੇ ਘਰੇਲੂ ਨੁਸਖੇ ਹੈਗੇ ਆ ਜਿਹਦੇ ਵਿੱਚ ਅਸੀਂ ਤુલਸੀ ਦਾ ਪਾਣੀ ਹੋ ਗਿਆ ਜਾ ਆਪਾਂ ਜਿਹੜੀ ਬੜੀ ਅਲਾਈਚੀ ਜਿੰਜਰ ਹੋਰ ਅਸੀਂ ਆਸ਼ਫਗੰਦਾ ਜਿਹਰੋਂ ਸੇ ਕਾੜਾ ਵੀ ਕਹਿੰਦੇ ਆ ਕਾੜਾ ਦੇ ਸਕਦੇ ਹੋ ਸ਼ਾਇਦ ਦੇ ਸਕਦੇ ਹੋ ਬੱਚਾ ਨੂੰ ਲੇਕਿਨ ਜਿਹੜੀ ਇਹ ਕੋਲਡ ਰੈਫ ਦੀ ਨਾ ਦੀ ਦਵਾਈ ਹੈ ਇਹ ਬਿਲਕੁਲ ਨਹੀਂ ਵਰਤਨੀ ਤੇ ਕਿਸੇ ਵੀ ਜਿਹੜਾ ਕੋਈ ਸਰਟੀਫਾਈਡ ਜਿਹੜੀ ਕੋਈ ਤੁਹਾਡਾ ਅੱਛਾ ਰਿਪਿਊਟਡ ਹਸਪੀਟਲ ਹੈ ਉੱਥੇ ਜਾਓਗੇ ਤਾਂ ਉਹ ਵੀ ਸਟੈਂਡਰਡ ਦੀਆਂ ਦਵਾਈਆਂ ਯੂਜ਼ ਕਰਦੇ ਆ ਸੋ ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਅੱਜ ਤੋਂ ਬਾਅਦ ਇਹ ਦਵਾਈ ਨਹੀਂ ਵੇਚਣੀ ਹੈ ਔਰ ਅਸੀਂ ਬੈਨ ਕਰ ਚੁੱਕੇ ਆ ਜਿਹੜਾ ਵੀ ਜਿੱਥੋਂ ਵੀ ਸਾਨੂੰ ਇਹ ਦਵਾਈ ਮਿਲੇਗੀ ਜਿਹੜਾ ਕੋਈ ਵੇਚਦਾ ਪਾਇਆ ਗਿਆ ਉਹਦੇ ਤੇ ਸਰਕਾਰ ਫਿਰ ਬਹੁਤ ਸਖਤ ਕਾਰਵਾਈ